ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਦੀ ਵੀਡੀਓ ਦਾ ਤੁਹਾਡੇ ਤੱਕ ਪਹੁੰਚਣਾ ਇਹ ਤੁਹਾਡੇ ਚੰਗੇ ਕਰਮ, ਚੰਗੇ ਭਾਗਾਂ ਦੀ ਨਿਸ਼ਾਨੀ ਆ, ਕਿਉਂਕਿ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ guru ਦੀ ਗੱਲ, guru ਦੇ ਗਿਆਨ ਦੀ ਗੱਲ ਸਾਡੇ ਤੱਕ ਪਹੁੰਚਣਾ ਇਹ ਸਾਡੇ ਚੰਗੇ ਕਰਮ ਆ, ਕਿਉਂਕਿ ਬਿਨਾਂ ਕਰਮਾਂ ਤੋਂ ਨਾ ਤਾਂ ਆਪਾਂ guru ਘਰੇ ਜਾ ਸਕਦੇ ਆ, ਨਾ ਗੁਰਬਾਣੀ ਦਾ ਪਾਠ ਕਰ ਸਕਦੇ ਆ, ਨਾ guru ਦੀ ਗੱਲ ਸੁਣ ਸਕਦੇ ਆ ਤੇ ਨਾ ਹੀ guru ਨੂੰ ਗੱਲ ਕਹਿ ਸਕਦੇ ਆ। ਇਹ ਤਾਂ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਖੁਦ ਮਿਹਰਬਾਨ ਹੁੰਦੇ ਆ, ਸਾਡੇ ਉੱਤੇ ਤਰਸ ਕਰਦੇ ਆ, ਦਇਆ ਕਰਦੇ ਆ ਨਾ, ਉਦੋਂ ਹੀ ਇਹ ਦਾਤਾਂ ਝੋਲੀ ਦੇ ਵਿੱਚ ਪੈਂਦੀਆਂ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਆ ਨਾ, ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਇੱਕ ਇੱਕ ਗੱਲ ਸਾਨੂੰ guru ਚਰਨਾਂ ਦੇ ਨਾਲ ਜੋੜਨ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮਾਘ ਦੇ ਮਹੀਨੇ ਦੀ ਭਗਤੀ ਦੇ ਫਲ ਬਾਰੇ, ਕਿ ਮਾਘ ਦੇ ਮਹੀਨੇ ਦੇ ਵਿੱਚ ਪਾਠ ਕਰਨ ਦਾ, ਸੇਵਾ ਕਰਨ ਦਾ ਸਾਨੂੰ ਕੀ ਫਲ ਮਿਲਦਾ ਹੈ ਅਤੇ ਸਾਨੂੰ ਕਿਹੜੀ ਸੇਵਾ ਕਰਨੀ ਚਾਹੀਦੀ ਆ, ਕਿਹੜਾ ਪਾਠ, ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ, ਕਿੰਨਾ ਕਰਨਾ ਚਾਹੀਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਇਹ ਵੀਡੀਓ ਆਪਾਂ ਸੰਗਰਾਂਦ ਤੋਂ 10 ਦਿਨ ਪਹਿਲਾਂ ਹੀ ਅਪਲੋਡ ਕਰ ਦਿੱਤੀ ਹੈ, ਤਾਂ ਜੋ ਸਾਡੇ ਸਾਰੇ ਹੀ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ ਅਤੇ ਉਹ ਵੀ ਇਸ ਮਹੀਨੇ ਦੇ ਵਿੱਚ ਪਾਠ ਪੂਜਾ ਕਰਕੇ, ਦਾਨ ਪੁੰਨ ਕਰਕੇ ਆਪਣੇ ਭਾਗ, ਆਪਣੀ ਕਿਸਮਤ, ਆਪਣੇ ਲੇਖ ਬਦਲ ਸਕਣ, ਕਿਉਂਕਿ ਇਸ ਮਹੀਨੇ ਦਾ ਕੀਤਾ ਹੋਇਆ ਪਾਠ, ਦਾਨ ਪੁੰਨ, ਸੇਵਾ ਸਾਡੇ ਭਾਗ, ਸਾਡੀ ਕਿਸਮਤ, ਸਾਡੇ ਲੇਖ ਬਦਲ ਸਕਦੀ ਆ। ਇਹ ਮੈਂ ਨਹੀਂ ਕਹਿ ਰਹੀ, ਇਹ ਮਹਾਂਪੁਰਖ ਜੀ ਗੱਲਾਂ ਸਮਝਾਉਂਦੇ ਨੇ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਇਸ ਮਹੀਨੇ ਦੇ ਕੀਤੇ ਹੋਏ ਪਾਠ ਪੂਜਾ, ਦਾਨ ਪੁੰਨ, ਸੇਵਾ ਦਾ ਸਾਨੂੰ 12 ਗੁਣਾ ਫਲ ਮਿਲਦਾ ਹੈ। ਤਾਂ ਫਿਰ ਇਸ ਮਹੀਨੇ ਦੇ ਵਿੱਚ ਕਿਹੜਾ ਪਾਠ ਕਰਨਾ ਚਾਹੀਦਾ ਹੈ, ਕਿਹੜੀ ਸੇਵਾ ਕਰਨੀ ਚਾਹੀਦੀ ਹੈ, ਕਿਹੜਾ ਦਾਨ ਪੁੰਨ ਕਰਨਾ ਚਾਹੀਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਨਾ, ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਅਤੇ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਇਸ ਕਰਕੇ ਇਹਨੂੰ ਪੂਰਾ ਸੁਣਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਸਾਡੇ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਹਾਂਪੁਰਖ ਜੀ ਇਸ ਮਹੀਨੇ ਦੀ ਮਹੱਤਤਾ, ਇਸ ਮਹੀਨੇ ਦੀ ਮਹਾਨਤਾ ਬਾਰੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਇਸ ਮਹੀਨੇ ਦੇ ਵਿੱਚ ਕੀਤਾ ਹੋਇਆ ਪਾਠ, ਪੂਜਾ, ਦਾਨ, ਪੁੰਨ, ਸੇਵਾ, ਜਿਸ ਦਾ ਫਲ ਸਾਨੂੰ ਕਈ ਗੁਣਾ ਵੱਧ ਕੇ ਮਿਲਦਾ ਹੈ, 12 ਗੁਣਾ ਵੱਧ ਕੇ ਮਿਲਦਾ ਹੈ। ਭਾਵ ਕਿ ਜੋ ਵੀ ਆਪਾਂ ਜਪ ਤਪ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਕਰਦੇ ਹਾਂ ਨਾ, ਉਹਦਾ ਫਲ 12 ਗੁਣਾ ਵੱਧ ਕੇ ਮਿਲਦਾ ਹੈ। ਬਾਬਾ ਨੰਦ ਸਿੰਘ ਜੀ ਤਾਂ ਇਹ ਵੀ ਕਹਿੰਦੇ ਸਨ, ਇਸ ਮਹੀਨੇ ਦੇ ਵਿੱਚ ਸੰਭਾਲਿਆ ਹੋਇਆ ਅੰਮ੍ਰਿਤ ਵੇਲਾ, ਭਾਵ ਕਿ ਕੋਈ ਮਨੁੱਖ ਇਸ ਮਹੀਨੇ ਦੇ ਵਿੱਚ ਲਗਾਤਾਰ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਨਾਮ ਜਪੇ, ਅੰਮ੍ਰਿਤ ਵੇਲਾ ਸੰਭਾਲੇ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਵੇ, ਤਾਂ ਸਮਝੋ 12 ਮਹੀਨਿਆਂ ਦਾ ਫਲ ਉਹਦੀ ਝੋਲੀ ਦੇ ਵਿੱਚ ਪੈ ਗਿਆ, ਕਿਉਂਕਿ 12 ਗੁਣਾ ਵੱਧ ਕੇ ਫਲ ਸਾਨੂੰ ਮਿਲਦਾ ਹੈ। ਤਾਂ ਇਸ ਕਰਕੇ ਇਸ ਮਹੀਨੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਇੱਕ ਇੱਕ ਪਲ, ਇੱਕ ਇੱਕ ਛਿਨ ਵੀ ਅਸੀਂ ਵਿਰਥਾ ਨਹੀਂ ਜਾਣ ਦੇਣਾ। ਨਾਮ ਜਪਣਾ ਹੈ, ਸੇਵਾ ਕਰਨੀ ਆ, ਦਾਨ ਪੁੰਨ ਕਰਨਾ ਹੈ। ਜਿੰਨੇ ਕੁ ਜੋਗੇ ਹੈ ਨਾ, ਓਨਾ ਕੁ ਹੀ ਦਾਨ ਪੁੰਨ ਸੇਵਾ ਜ਼ਰੂਰ ਕਰਨੀ, ਕਿਉਂਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਦਾ ਤਰਸ, ਉਹਨਾਂ ਦੀ ਦਇਆ ਸਾਨੂੰ ਚਾਹੀਦੀ ਆ, ਤਾਂ ਫਿਰ ਸਾਨੂੰ ਵੀ ਮਨ ਦੇ ਵਿੱਚ ਦਇਆ ਤਰਸ ਦੀ ਭਾਵਨਾ ਲੈ ਕੇ ਆਉਣੀ ਪੈਣੀ ਆ। ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਨਾ ਕਿ ਜੋ ਵੀ ਚੀਜ਼ ਤੁਸੀਂ ਦੂਜਿਆਂ ਨੂੰ ਦਿੰਦੇ ਆ, ਉਹੀ ਤੁਹਾਨੂੰ ਮਿਲੇਗੀ। ਤਾਂ ਜੇਕਰ ਅਸੀਂ ਇਸ ਧਰਤੀ ਦੇ ਜੀਵਾਂ ਦੇ ਪ੍ਰਤੀ, ਭਾਵੇਂ ਉਹ ਕੋਈ ਮਨੁੱਖੀ ਜੀਵ ਆ ਤੇ ਭਾਵੇਂ ਕੋਈ ਜੀਵ ਜੰਤੂ ਜਾਨਵਰ, ਕੋਈ ਪੰਛੀ, ਜੋ ਵੀ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਆ ਗਿਆ, ਉਹਦੇ ਲਈ ਸਾਡੇ ਮਨ ਦੇ ਵਿੱਚ ਤਰਸ, ਦਇਆ ਦੀ ਭਾਵਨਾ ਹੋਵੇ, ਤਾਂ ਅਸੀਂ ਵੀ ਗੁਰੂ ਨਾਨਕ ਪਾਤਸ਼ਾਹ ਦੀ ਦਇਆ ਤਰਸ ਦੇ ਪਾਤਰ ਬਣ ਜਾਵਾਂਗੇ। ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੋਣਗੇ। ਅਤੇ ਇਸ ਮਹੀਨੇ ਦੇ ਵਿੱਚ ਤਾਂ ਖਾਸ ਕਰਕੇ ਹੀ ਮਹਾਂਪੁਰਖ ਜੀ ਸਮਝਾ ਰਹੇ ਨੇ ਕਿ ਭਾਈ ਮਨ ਵਿੱਚ ਤਰਸ, ਦਇਆ ਦੀ ਭਾਵਨਾ ਰੱਖੋ। ਜੋ ਮਾਸ ਮੱਛੀ ਖਾਂਦੇ ਨੇ, ਘੱਟੋ ਘੱਟ ਇੱਕ ਮਹੀਨਾ ਹੀ ਛੱਡ ਦਿਓ। ਹੋ ਸਕਦਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਪੱਕੇ ਤੌਰ ਤੇ ਹੀ ਕਿਰਪਾ ਹੋ ਜਾਵੇ। ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਪਾਠ ਪੂਜਾ, ਦਾਨ ਪੁੰਨ ਕਰਨਾ ਹੈ। ਹੁਣ ਕਈ ਭੈਣ ਭਰਾ ਕਹਿ ਦਿੰਦੇ ਵੀ ਕਿਹੜਾ ਪਾਠ ਕਰੀਏ, ਕਿਸ ਚੀਜ਼ ਦਾ ਦਾਨ ਪੁੰਨ ਕਰੀਏ, ਜਾਂ ਗੁਰੂ ਘਰੇ ਜਾ ਕੇ ਕਿਹੜੀ ਸੇਵਾ ਕਰੀਏ। ਤਾਂ ਇੱਥੇ ਗੱਲ ਨੂੰ ਬੜਾ ਧਿਆਨ ਦੇ ਨਾਲ ਸਮਝਣਾ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ 1430 ਅੰਗ ਹਨ ਅਤੇ ਸਾਰੀ ਹੀ ਬਾਣੀ ਬੜੀ ਪਵਿੱਤਰ, ਬੜੀ ਮਹਾਨ, ਬਰਾਬਰ ਤਾਕਤਵਰ, ਬਰਾਬਰ ਪਾਵਰਫੁੱਲ ਆ। ਇਸ ਕਰਕੇ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਲੈ ਕੇ ਆਉਣਾ। ਜੋ ਪਾਠ, ਜੋ ਸ਼ਬਦ ਤੁਹਾਨੂੰ ਸਰਲ ਲੱਗਦਾ ਹੈ ਨਾ, ਉਸੇ ਪਾਠ ਦਾ ਉਚਾਰਨ ਕਰੋ, ਉਹੀ ਪਾਠ ਕਰੋ, ਉਸੇ ਸ਼ਬਦ ਦਾ ਜਾਪ ਕਰੋ, ਸਿਮਰਨ ਕਰੋ। ਜੇ ਕੁਝ ਵੀ ਨਹੀਂ ਨਾ ਆਉਂਦਾ ਤਾਂ ਬਸ ਸਵੇਰੇ ਉੱਠ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਬੈਠ ਜਾਣਾ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ ਤਾਂ ਕਹਿ ਸਕਦੇ ਆ ਨਾ, ਮੂਲ ਮੰਤਰ ਜੀ ਦਾ ਜਾਪ ਤਾਂ ਕਰ ਸਕਦੇ ਆ ਨਾ, ਵਾਹਿਗੁਰੂ ਵਾਹਿਗੁਰੂ ਜੀ ਤਾਂ ਜਪ ਸਕਦੇ ਆ ਨਾ, ਬਸ guru ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਆ, ਜਿਵੇਂ ਵੀ ਲਗਵਾ ਸਕੋ ਲਗਵਾ ਲਓ, ਕਿਉਂਕਿ ਇਹ ਗੱਲ ਧਿਆਨ ਦੇ ਵਿੱਚ ਰੱਖਣਾ ਕਿ ਸਾਡੇ ਮੂੰਹੋਂ ਇੱਕ ਵਾਰ ਵਾਹਿਗੁਰੂ ਜੀ ਨਿਕਲ ਰਿਹਾ ਹੈ ਨਾ, ਤਾਂ ਉਹਦਾ ਸਾਨੂੰ ਕਈ ਗੁਣਾ ਵੱਧ ਕੇ ਫਲ ਮਿਲਣਾ ਹੈ। ਤਾਂ ਜਿੰਨਾ ਹੋ ਸਕੇ ਨਾਮ ਜਪਣਾ, ਪਾਠ ਪੂਜਾ ਕਰਨੀ, ਸੇਵਾ ਕਰਨੀ, ਦਾਨ ਪੁੰਨ ਕਰਨਾ। ਅਤੇ ਸੇਵਾ ਬਾਰੇ ਇੱਥੇ ਮਹਾਂਪੁਰਖ ਜੀ ਕਿੰਨੀ ਸੋਹਣੀ ਗੱਲ ਸਮਝਾਉਂਦੇ ਨੇ। ਇੱਥੇ ਬਾਬਾ ਨੰਦ ਸਿੰਘ ਜੀ ਦੇ ਬਚਨ ਯਾਦ ਆਏ। ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਦੇਖੋ ਕਿੰਨੀ ਸੰਗਤ ਰੋਜ਼ ਗੁਰੂ ਘਰ ਦੇ ਵਿੱਚ ਜਾਂਦੀ ਆ ਅਤੇ ਸਭ ਦੇ ਮਨ ਦੇ ਵਿੱਚ ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਮੰਗਾਂ ਹੁੰਦੀਆਂ, ਕਿਸੇ ਨੂੰ ਧੀ ਚਾਹੀਦੀ ਆ, ਕਿਸੇ ਨੂੰ ਪੁੱਤ ਚਾਹੀਦਾ, ਕਿਸੇ ਨੂੰ ਪੈਸਾ ਚਾਹੀਦਾ ਹੈ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ, ਬਹੁਤ ਮੰਗਾਂ ਨੇ ਸਾਡੇ ਮਨ ਦੇ ਵਿੱਚ। ਤਾਂ ਇੱਥੇ ਬਾਬਾ ਨੰਦ ਸਿੰਘ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਇਹ ਦੁਨਿਆਵੀ ਮੰਗਾਂ ਤਾਂ ਨਾਮ ਜਪਣ ਵਾਲਿਆਂ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਨੇ। ਭਾਵ ਕਿ ਜਦੋਂ ਆਪਾਂ ਗੁਰੂ ਘਰੇ ਜਾਂਦੇ ਆ ਤਾਂ ਸੰਗਤ ਦੇ ਜੋੜੇ ਉਹਨਾਂ ਦੀ ਧੂੜ ਹੀ ਮੱਥੇ ਨੂੰ ਲਾ ਲਈਏ ਤਾਂ ਮੱਥੇ ਦੇ ਲੇਖ ਬਦਲ ਜਾਂਦੇ ਆ। ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਮਿਲ ਜਾਵੇ ਤਾਂ ਸਾਡੇ ਕਰਮ, ਸਾਡੇ ਭਾਗ ਬਦਲ ਸਕਦੇ ਆ। ਤੇ ਫਿਰ ਆਪ ਸੋਚੋ, ਨਾਮ ਜਪਣ ਵਾਲਿਆਂ ਦੀ ਹੀ ਪਾਵਰ ਇੰਨੀ ਆ ਤੇ ਜਿਹਦਾ ਨਾਮ ਅਸੀਂ ਜਪ ਰਹੇ ਆ ਉਹਦੀ ਪਾਵਰ, ਉਹਦੀ ਤਾਕਤ ਕਿੰਨੀ ਹੋਵੇਗੀ। ਤੇ ਇਸ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਭਾਈ ਦੁਨਿਆਵੀ ਮੰਗਾਂ ਤਾਂ ਸੰਗਤ ਦੀ ਚਰਨ ਧੂੜ ਨੇ ਹੀ ਪੂਰੀਆਂ ਕਰ ਦੇਣੀਆਂ ਨੇ। ਜਦੋਂ ਗੁਰੂ ਘਰੇ ਜਾਣਾ ਹੈ ਨਾ, guru ਤੋਂ ਵੱਡੀ ਮੰਗ ਰੱਖਣੀ ਆ, guru ਤੋਂ ਵੱਡੀ ਮੰਗ ਮੰਗਣੀ ਆ, guru ਤੋਂ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਮਹਾਂਪੁਰਖ ਜੀ ਕਹਿੰਦੇ ਆਪ ਨਾਮ ਜਪਣਾ ਅਤੇ ਹੋਰਾਂ ਨੂੰ ਨਾਮ ਜਪਾਉਣਾ ਸਾਡੇ ਜਨਮਾਂ ਜਨਮਾਂ ਦੀ ਮੈਲ ਦੂਰ ਕਰ ਸਕਦਾ ਹੈ। ਤਾਂ ਫਿਰ ਇਹ ਮੌਕਾ ਨਹੀਂ ਗਵਾਉਣਾ, ਆਪ ਵੀ ਨਾਮ ਜਪਣਾ ਹੈ। ਅਤੇ ਜੇਕਰ ਕੋਈ ਵੀ ਜੀ ਸਾਡੇ ਕਰਕੇ ਅੰਮ੍ਰਿਤ ਵੇਲੇ ਉੱਠ ਪਾਵੇ, ਸਾਡੇ ਕਰਕੇ ਗੁਰੂ ਘਰੇ ਜਾਵੇ, ਤਾਂ ਸਾਡੇ ਵੱਡੇ ਭਾਗ ਚੰਗੇ ਕਰਮ, ਕਿਉਂਕਿ ਕਿਰਪਾ ਉਹ ਮਾਲਕ ਦੀ ਆ। ਇਹ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਦੇ ਕੀਤਿਆਂ ਹੀ ਹੁੰਦੀ ਆ। ਪਰ ਜੇਕਰ ਕਾਰਨ ਅਸੀਂ ਬਣ ਰਹੇ ਆ ਤਾਂ ਸਾਡਾ ਇਹਦੇ ਵਿੱਚ ਹੀ ਭਲਾ ਹੋ ਜਾਣਾ ਹੈ। ਜਦੋਂ ਵੀ ਗੁਰੂ ਘਰੇ ਜਾਣਾ ਹੈ, ਕੋਈ ਇੱਕ ਦੋ ਜੀਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਹੈ। ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ, ਜੋ ਵੀ guru ਦਾ ਉਪਦੇਸ਼ ਆ ਰਿਹਾ ਹੈ ਉਹਨੂੰ ਧਿਆਨ ਦੇ ਨਾਲ ਸੁਣਨਾ। ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਈਏ ਤਾਂ ਉਹਦਾ ਵੀ ਫਲ ਸਾਨੂੰ ਕਈ ਗੁਣਾ ਵੱਧ ਕੇ ਮਿਲਦਾ ਹੈ। ਇਸ ਕਰਕੇ ਗੁਰੂ ਘਰੇ ਜਾ ਕੇ ਵੱਧ ਤੋਂ ਵੱਧ ਸੇਵਾ ਕਰਨੀ ਆ। ਅਤੇ ਮਹਾਂਪੁਰਖਾਂ ਨੇ ਸਾਨੂੰ ਸੰਗਤ ਦੀ ਸੇਵਾ ਦਾ ਫਲ ਤਾਂ ਸਮਝਾ ਹੀ ਦਿੱਤਾ ਕਿ ਇਹ ਜਿਹੜੇ ਦੁਨਿਆਵੀ ਸੁੱਖ ਅਸੀਂ guru ਅੱਗੋਂ ਮੰਗਦੇ ਆ, ਇਹ ਤਾਂ ਸਾਨੂੰ ਸੰਗਤ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਨੇ। ਨਾਮ ਜਪਣ ਵਾਲੇ ਸੰਗਤ ਦੀ ਚਰਨ ਧੂੜ ਮੱਥੇ ਨੂੰ ਲਾਉਣ ਨੂੰ ਮਿਲ ਜਾਵੇ ਤਾਂ ਮੱਥੇ ਦੇ ਲੇਖ ਭਾਗ ਬਦਲ ਜਾਂਦੇ ਆ।
ਤਾਂ ਫਿਰ ਸੰਗਤ ਦੀ ਸੇਵਾ ਕਰਨੀ ਆ, ਸੰਗਤ ਦੇ ਜੋੜੇ ਸਾਫ਼ ਕਰੋ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ, ਲੰਗਰਾਂ ਦੇ ਵਿੱਚ ਸੇਵਾ, ਜੋ ਵੀ ਸੇਵਾ ਮਿਲਦੀ ਆ ਖਿੜੇ ਮੱਥੇ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨੀ ਅਤੇ ਗੁਰੂ ਗੁਰੂ ਕਰਦਿਆਂ ਕਰਨੀ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਮਿਹਰਬਾਨ ਹੁੰਦੇ ਆ। ਤਾਂ ਬਸ ਜੀ ਮੁੱਕਦੀ ਗੱਲ ਇਹ ਆ ਕਿ ਇਸ ਮਹੀਨੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਇੱਕ ਪਲ, ਇੱਕ ਛਿਨ ਵੀ ਅਸੀਂ ਵਿਰਥਾ ਨਹੀਂ ਗਵਾਉਣਾ। ਆਪ ਨਾਮ ਜਪਣਾ ਹੈ, ਹੋਰਾਂ ਨੂੰ ਨਾਮ ਜਪਾਉਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਕਿਰਪਾ ਗੁਰੂ ਸਾਹਿਬ ਜੀ ਦੀ ਆ। ਅਸੀਂ ਤਾਂ ਬਸ ਉਹਨਾਂ ਦੀ ਦਿੱਤੀ ਹੋਈ ਸੇਵਾ ਨੂੰ ਜੇ ਕਰ ਲਈਏ ਤਾਂ ਸਾਡੇ ਭਾਗ ਲੇਖ ਬਦਲ ਸਕਦੇ ਆ। ਆਪ ਵੀ ਅੰਮ੍ਰਿਤ ਵੇਲੇ ਉੱਠਣਾ, ਆਪਣੇ ਪਰਿਵਾਰ ਦੇ ਜੀਆਂ ਨੂੰ, ਖਾਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਅੰਮ੍ਰਿਤ ਵੇਲੇ ਉਠਾਉਣਾ, ਗੁਰੂ ਘਰੇ ਲੈ ਕੇ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਇਸ ਮਹੀਨੇ ਦੇ ਵਿੱਚ ਨਾਮ ਜਪਣ ਦੇ ਲਈ ਦਿਨ ਰਾਤ ਇੱਕ ਕਰਨੀ ਹੈ, ਸੇਵਾ ਦੇ ਲਈ ਇਹ ਦਿਨ ਰਾਤ ਇੱਕ ਕਰ ਲਈਏ। ਇਹ ਵੀਡੀਓ 10 ਦਿਨ ਪਹਿਲਾਂ ਬਣਾਉਣ ਦਾ ਮਕਸਦ ਹੀ ਇਹ ਆ ਕਿ ਇਹ ਜਾਣਕਾਰੀ ਸਾਨੂੰ ਪਹਿਲਾਂ ਤੋਂ ਹੋਵੇਗੀ ਨਾ, ਤਾਂ ਅਸੀਂ ਇਸ ਮਹੀਨੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲ ਸਕਦੇ ਹਾਂ। ਤਾਂ ਫਿਰ ਇਸ ਮਹੀਨੇ ਦੇ ਵਿੱਚ ਰੋਜ਼ ਸਵੇਰੇ ਜਲਦੀ ਉੱਠਣਾ ਹੈ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਗੁਰੂ ਘਰੇ ਜਾਣਾ ਹੈ, ਸੇਵਾ ਕਰਨੀ ਆ। ਤਾਂ ਜੋ ਭੈਣ ਭਰਾ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਤਾਂ ਵੱਡੇ ਭਾਗਾਂ ਵਾਲੇ ਨੇ, ਪਰ ਜਿਨ੍ਹਾਂ ਤੋਂ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਉੱਠਣਾ ਔਖਾ ਲੱਗਦਾ ਹੈ ਨਾ, ਉਹਨਾਂ ਦੇ ਕੋਲ 10 ਦਿਨ ਆ। ਜਿਵੇਂ ਵੀ ਕਰੋ, ਔਖੇ ਸੌਖੇ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ। ਇਹ 10 ਦਿਨ ਪਹਿਲਾਂ ਵੀਡੀਓ ਇਸੇ ਕਰਕੇ ਬਣਾਈ ਆ ਵੀ ਅਸੀਂ ਆਪਣਾ ਅੰਮ੍ਰਿਤ ਵੇਲਾ ਪੱਕਾ ਕਰ ਸਕੀਏ। ਅੰਮ੍ਰਿਤ ਵੇਲਾ ਪੱਕਾ ਕਰਨ ਦੇ ਲਈ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ, ਆਪਣੇ ਗੁਰੂ ਅੱਗੇ ਅਰਜ਼ੀ ਲਾਉਣੀ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਤਰਸ ਕਰੋ, ਦਇਆ ਕਰੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਇਹ 10 ਦਿਨ ਆਪਾਂ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਬਣਾਉਣੀ ਆ ਅਤੇ ਅਗਲਾ ਪੂਰਾ ਮਹੀਨਾ ਇੱਕ ਦਿਨ ਵੀ ਨਾਗਾ ਨਹੀਂ ਪੈਣਾ ਚਾਹੀਦਾ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਜ਼ਰੂਰ ਮਿਹਰਬਾਨ ਹੁੰਦੇ ਨੇ।